ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਸਾਡੇ ਉੱਤੇ ਇੱਕ ਵਾਰੀ ਫੇਰ ਦੁੱਖਾਂ ਦਾ ਪਹਾੜ ਟੁੱਟ ਗਿਆ। ਅੱਜ ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਸੁਣਨ ਨੂੰ ਮਿਲੂਗੀ ਯੂਰਪ ਦਾ ਦੇਸ਼ ਇਟਲੀ, ਕਿ ਜਿੱਥੇ ਇੱਕ ਤਸ਼ੱਦਦ ਦਾ ਸ਼ਿਕਾਰ ਹੋਇਆ ਸਾਡਾ ਵੀਰ ਇਕੱਤੀ ਸਾਲ ਦਾ ਸਤਨਾਮ ਸਿੰਘ, ਜਿਹਦੀ ਉੱਤਰ ਫੋਟੋ ਲਾਈ ਆ। ਇਹ ਵੀਰ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਿਆ, ਇਹ ਭੌਰ ਪਿੰਜਰੇ ਵਿੱਚ ਉੱਡ ਗਿਆ। ਇਸ ਵੀਰ ਦੇ ਪਰਿਵਾਰ ਦੇ ਨਾਲ ਬਹੁਤ ਤਗੜਾ ਧੱਕਾ ਹੋਇਆ ਜੀ। ਇਹ ਵੀਰ ਸਤਨਾਮ ਸਿੰਘ ਕਿਸੇ ਇਟਾਲੀਅਨ ਗੋਰੇ ਕੋਲ ਕੰਮ ਕਰਦਾ ਸੀਗਾ ਖੇਤੀ ਦਾ, ਤੇ ਖੇਤੀ ਦਾ ਕੰਮ ਕਰਦਿਆਂ ਕਰਦਿਆਂ ਇਹਦੀ ਵੀਰ ਦੀ ਕਿਸੇ ਮਸ਼ੀਨ ਵਿੱਚ ਬਾਂਹ ਆ ਗਈ ਆ। ਇਹ ਵੀਰ ਚੀਕਦਾ ਰਿਹਾ, ਕੁਰਲਾਉਂਦਾ ਰਿਹਾ, ਰੋਂਦਾ ਰਿਹਾ, ਜਾਨ ਬਚਾਉਣ ਦੇ ਦਿਹਾੜੇ ਪਾਉਂਦਾ ਰਿਹਾ। ਉਲਟ ਪੱਥਰ ਦਿਲ ਇੱਕ ਇਟਾਲੀਅਨ ਇਨਸਾਨ ਨੇ ਇਨਸਾਨੀਅਤ ਨਹੀਂ ਪਛਾਣੀ ਤੇ ਇਹ ਸਤਨਾਮ ਸਿੰਘ ਨੂੰ ਹਸਪਤਾਲ ਪਹੁੰਚਾਉਣ ਦੀ ਬਜਾਏ, ਜਿੱਥੇ ਕਿ ਸਾਰਾ ਫ੍ਰੀ ਇਲਾਜ ਹੋਣਾ ਸੀਗਾ, ਇਟਾਲੀਅਨ ਸਰਕਾਰ ਨੇ ਕਰਨਾ ਸੀਗਾ, ਹਸਪਤਾਲ ਪਹੁੰਚਾਉਣ ਦੀ ਬਜਾਏ ਆੜੇ ਬਜ਼ੁਰਗ ਦੀ ਫੋਟੋ ਲਾਈ ਇਟਲੀ ਦੇ ਗੋਰੇ ਦੀ, ਇਹਨੇ ਸਤਨਾਮ ਸਿੰਘ ਨੂੰ ਉਹਦੇ ਘਰੇ ਸੁੱਟ ਗਿਆ। ਪੀੜਾ ਨਾ ਝੱਲਦਾ ਆਇਆ, ਦਰਦਾਂ ਨਾ ਝੱਲਦਾ ਆਇਆ ਸਤਨਾਮ ਸਿੰਘ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ ਤੇ ਉਹਦੇ ਘਰਦਿਆਂ ਨੇ ਉਹਨੂੰ ਇਟਲੀ ਦੇ ਕਿਸੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਤਨਾਮ ਸਿੰਘ ਨਾਲ ਧੱਕਾ ਹੋ ਗਿਆ। ਸਤਨਾਮ ਸਿੰਘ ਹਸਪਤਾਲ ਜਾਂਦਿਆਂ ਹੀ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰ ਗਿਆ। ਅੱਖਾਂ 'ਚੋਂ ਪਾਣੀ ਆਉਂਦਾ ਕਿ ਇਹੋ ਜਿਹੇ ਸਤਨਾਮ ਸਿੰਘ ਬਾਹਰਲੀਆਂ ਕੰਟਰੀਆਂ 'ਚ ਹੋਰ ਕਿੰਨੇ ਹੋਣਗੇ ਜਿਨ੍ਹਾਂ ਨਾਲ ਤਸ਼ੱਦਦ ਹੁੰਦਾ। ਇਟਲੀ ਵਿੱਚ ਇਸ ਟਾਈਮ ਸੋਗ ਦੀ ਲਹਿਰ ਆ, ਹਰ ਸੋਸ਼ਲ ਮੀਡੀਆ ਤੇ ਸਤਨਾਮ ਸਿੰਘ ਦੀ ਖਬਰ ਚੱਲਦੀ ਤੇ ਚੱਲਣੀ ਵੀ ਚਾਹੀਦੀ ਆ ਕਿ ਸਾਡੇ ਇੱਕ ਪੰਜਾਬੀ ਨਾਲ ਗੋਰਾ ਧੱਕਾ ਕਰ ਗਿਆ, ਇਨਸਾਨੀਅਤ ਨਹੀਂ ਪਛਾਣੀ। ਤੇ ਹੁਣ ਇਟਲੀ ਦੀ ਇੱਕ ਅਖਬਾਰ ਵੱਲੋਂ, ਇਟਲੀ ਦੇ ਭੈਣ ਭਰਾਵਾਂ ਵੱਲੋਂ ਇੱਕ ਪੱਚੀ ਜੂਨ ਨੂੰ ਪ੍ਰੋਗਰਾਮ ਕਹਿ ਲਓ ਜਾਂ ਇੱਕ ਸਾਰੇ ਭੈਣ ਭਰਾਵਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਜਿਨ੍ਹਾਂ ਨੇ ਇੱਕ ਵਿਦਰੋਹ ਕਰਨਾ ਲਾ ਲਓ ਜਾਂ ਇੱਕ ਹੜਤਾਲ ਕਰਨੀ ਆ, ਲਤੀਨਾ ਏਰੀਆ ਕੋਈ ਇਟਲੀ ਦੇ ਵਿੱਚ, ਜਿੱਥੇ ਸਾਡੇ ਸਾਰੇ ਭੈਣ ਭਰਾ ਇਕੱਠੇ ਹੋ ਰਹੇ ਆ। ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ, ਅੱਜ ਇੱਕ ਸਤਨਾਮ ਸਿੰਘ ਨਹੀਂ ਗਿਆ, ਉਹਦੇ ਪਿੱਛੇ ਕਈ ਸਤਨਾਮ ਸਿੰਘ ਖੜ੍ਹ ਗਏ ਆ। ਉਹ ਵੀਰ ਦੇ ਨਾਲ ਧੱਕਾ ਆਇਆ, ਉਸ ਵੀਰ ਦੀ ਜਾਨ ਗਈ ਆ। ਅਸੀਂ ਆਪਣਾ ਮਾਂ ਪਿਓ ਛੱਡ ਕੇ, ਭੈਣ ਭਰਾ ਛੱਡ ਕੇ, ਖੁਸ਼ੀਆਂ ਖੇੜੇ ਛੱਡ ਕੇ, ਲੋਹੜੀਆਂ ਦੀਵਾਲੀਆਂ ਛੱਡ ਕੇ ਚੰਗੇ ਭਵਿੱਖ ਦੀ ਭਾਲ ਵਿੱਚ ਬਾਹਰ ਕੰਮ ਕਰਨ ਆਏ ਆ। ਤੇ ਵਰਕਰ ਕਦੇ ਵੀ ਗੁਲਾਮ ਨਹੀਂ ਹੁੰਦਾ। ਮਾਲਕ ਪੈਸੇ ਜ਼ਰੂਰ ਦਿੰਦਾ, ਇਹਦਾ ਮਤਲਬ ਇਹ ਨਹੀਂ ਕਿ ਮਾਲਕ ਬੰਦੇ ਨੂੰ ਖਤਮ ਹੀ ਕਰ ਦੇ, ਬੰਦੇ ਦੀ ਜਾਨ ਹੀ ਲੱਲੇ। ਇਹ ਕਿੱਥੇ ਦਾ ਕਾਨੂੰਨ ਆ?
ਅੱਜ ਇਟਲੀ 'ਚ ਪਹਿਲੀ ਵਾਰ ਇਹ ਐਡਾ ਵੱਡਾ ਵਿਦਰੋਹ ਹੋ ਰਿਹਾ, ਚੱਕਾ ਜਾਮ ਕੀਤਾ ਜਾ ਰਿਹਾ ਕਿ ਸਾਰੇ ਯੂਰਪ ਵਿੱਚ ਇੱਕ ਵਾਰੀ ਪਤਾ ਲੱਗ ਜੂ ਕਿ ਕੋਈ ਪੰਜਾਬੀ ਦੇ ਨਾਲ ਧੱਕਾ ਨਹੀਂ ਕਰ ਸਕਦਾ। ਜੇ ਧੱਕਾ ਹੁੰਦਾ ਤਾਂ ਸਾਨੂੰ ਸਾਰਿਆਂ ਦੇ ਨਾਲ ਖੜ੍ਹਨਾ ਚਾਹੀਦਾ। ਅੱਜ ਇੱਕ ਮਾਪਿਆਂ ਦਾ ਪੁੱਤ ਇਸ ਦੁਨੀਆ ਤੋਂ ਗਿਆ। ਸਤਨਾਮ ਦੀ ਬਾਡੀ ਇਸ ਟਾਈਮ ਹਸਪਤਾਲ ਦੇ ਵਿੱਚ ਹੀ ਹੋਣੀ ਆ। ਜੇ ਇਹ ਇਟਾਲੀਅਨ, ਇਹ ਬਜ਼ੁਰਗ ਸਮੇਂ ਸਿਰ ਉਸ ਵੀਰ ਨੂੰ ਪਹੁੰਚਾ ਦਿੰਦਾ ਤੇ ਅੱਜ ਸਤਨਾਮ ਸਿੰਘ ਦੀ ਜਾਨ ਬਚ ਸਕਦੀ ਸੀਗੀ। ਮੇਰੇ ਵੀਰੋ, ਆਓ ਰਲ ਮਿਲ ਕੇ ਅਸੀਂ ਸਾਰੇ ਜਿੰਨੇ ਵੀ ਇਟਲੀ 'ਚ ਭੈਣ ਭਰਾ ਰਹਿੰਦੇ ਆ, ਗੁਰੂ ਘਰ ਦੀਆਂ ਕਮੇਟੀਆਂ ਵਾ, ਸਾਡੇ ਹੋਰ ਵੀਰ ਬੜੇ ਬੜੇ ਵਧੀਆ ਅਹੁਦਿਆਂ 'ਤੇ ਆ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸਪੇਨ 'ਚ, ਇਟਲੀ 'ਚ, ਫਰਾਂਸ 'ਚ, ਹੋਰ ਯੂਰਪ ਦੀਆਂ ਕੰਟਰੀਆਂ 'ਚ ਕੰਮ ਕਰਦੇ ਆ। ਅੱਜ ਇੱਕ ਵਾਰੀ ਆਪਣੇ ਭੈਣ ਭਰਾਵੋ ਇੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਕਰ ਦਿਓ ਕਿ ਅੱਗੇ ਕਿਸੇ ਹੋਰ ਨੂੰ, ਸਤਨਾਮ ਨੂੰ, ਵਰਕਰ ਨੂੰ ਬਲੀ ਨਾ ਚੜ੍ਹਨਾ ਪਵੇ, ਕੋਈ ਜਾਨ ਨਾ ਗਵਾ ਪਵੇ। ਸਾਰਿਆਂ ਨੂੰ ਬੇਨਤੀ ਹੈ ਕਿ ਲਤੀਨਾ ਵਿੱਚ ਹੁੰਮ ਹੁਮਾ ਕੇ ਪਹੁੰਚੋ। ਮੇਰੇ ਵੀਰੋ, ਕੁਛ ਵੀਰ ਇਹ ਵੀ ਗਾਲੀ ਗਲੋਚ ਕਰ ਰਹੇ ਆ ਕਿ ਆਪਣੇ ਪੰਜਾਬੀ ਨੇ ਇੱਕ ਪੰਜਾਬੀ ਦੀ ਜਾਨ ਲਈ ਆ। ਇਹ ਬਿਲਕੁਲ ਝੂਠ ਆ। ਇਸ ਬੰਦੇ ਨੂੰ ਫੜ ਲਿਆ ਗਿਆ ਵਾ, ਇਸ ਬੰਦੇ ਦੀ ਬਕਾਇਦਾ ਇੰਟਰਵਿਊ ਵੀ ਆ ਗਈ ਆ। ਇਸ ਬੰਦੇ ਵੱਲੋਂ ਤਸ਼ੱਦਦ ਕੀਤਾ ਗਿਆ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਵੇ। ਸਤਨਾਮ ਸਿੰਘ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਮਾਪਿਆਂ ਦਾ ਪੁੱਤ ਨਹੀਂ ਵਾਪਸ ਆ ਸਕਦਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜਿੰਨਾ ਜਿੰਨਾ ਕੋਲ ਟਾਈਮ ਹੈਗਾ, ਜਾਂ ਰਾਤ ਦਾ ਕੰਮ ਕਰਦੇ ਜਾਂ ਕਿੱਦਾਂ ਦੀਆਂ ਸ਼ਿਫਟਾਂ ਵਾ, ਮਹਾਰਾਜ ਸੱਚੇ ਪਾਤਸ਼ਾਹ ਕਦੀ ਨਾ ਕਿਸੇ ਮਾੜਾ ਟਾਈਮ ਆਵੇ ਤੇ ਛੁੱਟੀ ਲੈ ਕੇ ਮੇਰੇ ਵੀਰ ਲਤੀਨਾ ਦੇ ਜਿੱਥੇ ਪ੍ਰੋਗਰਾਮ ਉਲੀਕਿਆ ਉੱਥੇ ਹੁੰਮ ਹੁਮਾ ਕੇ ਪਹੁੰਚੋ। ਉਹ ਦਰਦ ਨੂੰ ਮਹਿਸੂਸ ਕਰੋ, ਉਹ ਧੱਕੇ ਨੂੰ ਮਹਿਸੂਸ ਕਰੋ। ਸਤਨਾਮ ਸਿੰਘ ਨੂੰ ਧੱਕੇ ਨਾਲ ਇਸ ਫਾਨੀ ਦੁਨੀਆ ਤੋਂ ਧੱਕਾ ਦਿੱਤਾ ਗਿਆ। ਜੇ ਉਹ ਇਲਾਜ ਸਮੇਂ ਸਿਰ ਹੋ ਜਾਂਦਾ ਤੇ ਅੱਜ ਕੋਈ ਇਹੋ ਜਿਹੀ ਨੌਬਤ ਨਹੀਂ ਆਉਣੀ। ਤੇ ਇਹ ਵੀ ਕੰਨ ਖੋਲ੍ਹ ਕੇ ਉਹ ਲੋਕ ਸੁਣ ਲੈਣ ਕਿ ਜਿਹੜੇ ਅਜੇ ਵੀ ਸਾਡੇ ਪੰਜਾਬੀਆਂ ਨਾਲ ਧੱਕਾ ਕਰਨ ਡੇ ਆ, ਭਾਵੇਂ ਉਹ ਜਰਮਨੀ ਬੈਠੇ, ਭਾਵੇਂ ਕਿਤੇ ਵੀ ਬੈਠੇ, ਸਮਾਂ ਸਾਰਿਆਂ ਦੇ ਮਾੜਾ ਆ ਜਾਣਾ। ਛੱਡ ਦਿਓ ਮਲਕ ਭਾਗੋ ਵਾਲੇ ਕੰਮ, ਭਾਈ ਲਾਲੋ ਵਾਲੇ ਕੰਮ ਕਰੋ। ਅਸੀਂ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਆਏ ਹਾਂ, ਸਾਡੇ ਨਾਲ ਇਹੋ ਜਿਹਾ ਧੱਕਾ ਨਹੀਂ ਹੋਣਾ ਚਾਹੀਦਾ। ਅਫਸੋਸ ਆ ਸਾਨੂੰ, ਦੁੱਖ ਆ ਸਾਨੂੰ ਸਤਨਾਮ ਸਿੰਘ ਦੇ ਪਰਿਵਾਰ ਦੇ ਨਾਲ। ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਸੱਤ ਸਮੁੰਦਰ ਪਾਰ ਇਟਲੀ ਦੇ ਲਤੀਨਾ ਏਰੀਆ ਤੋਂ ਆਈ ਆ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਮੈਸੇਜ ਸਾਰਿਆਂ ਤੱਕ ਪਹੁੰਚਾ ਦਿਓ।